ਕੀ ਤੁਸੀਂ ਰਿਸਪੌਂਸਿਬਲ ਅਫਸਰ ਹੋ ਮੈਨੂੰ ਕਹਿ ਨਹੀਂ ਮੈਨੂੰ ਕਹਿ ਨਹੀਂ ਤੇ ਫਿਰ ਤੁਸੀਂ ਕੰਮ ਇਹ ਫਲੈਕਸ ਲਾਣ ਦਾ ਤੁਹਾਨੂੰ ਕਿਹਨੇ ਹੱਕ ਦਿੱਤਾ ਤੁਸੀਂ ਆਸ਼ੂ ਦੇ ਫਲੈਕਸ ਲਾਣਾ ਸਾਰੇ ਨਹੀਂ ਨਹੀਂ ਕਹਿ ਨਹੀਂ ਮੈਨੂੰ ਤੇ ਫਿਰ ਇਹ ਕਿਹਨੇ ਲਾਇਆ ਫਲੈਕਸ ਕਿਉਂ ਲਾਇਆ ਮੈਨੂੰ ਤੁਹਾਨੂੰ ਭੁਲੇਖਾ ਕਾਂਗਰਸ ਦਾ ਹੀ ਲੱਗ ਰਿਹਾ ਤੁਸੀਂ ਦੱਸੋ ਆਪ ਕਿਉਂ ਕਿਉਂ ਪਾੜ ਰਹੇ ਹੋ ਇਹਦਾ ਮਤਲਬ ਚੋਦੀ ਕਾਂਗਰਸ ਦਾ ਭੁਲੇਖਾ ਅੱਜ ਤੱਕ ਤੁਸੀਂ ਆਮ ਆਦਮੀ ਦੀ ਪਾਰਟੀ ਦਾ ਕਿਹੜਾ ਫਲੈਕਸ ਲਾਇਆ ਅਜਾ ਫਿਰ ਆ ਨਾਇਆਂ ਨਹੀਂ ਹੋਣਾ ਤੁਸੀਂ ਮੇਰੇ ਸਾਹਮਣੇ ਨਹੀਂ ਲਾ ਤੈਨੂੰ ਪਤਾ ਨਹੀਂ ਇਹਨੂੰ ਕਾਹਦੇ ਨੇ ਨਹੀਂ ਤੁਸੀਂ ਰਿਸਪੌਂਸ ਤੁਸੀਂ ਵੀ ਨਾ ਰਿਸਪੌਂਸਿਬਲ ਉਹਨਾਂ ਨੂੰ ਨਹੀਂ ਪਤਾ ਮੈਂ ਤਾਂ ਆ ਲਾਇਆ ਜਿਹੜਾ ਇਹਨੇ ਠੀਕਾ ਨਹੀਂ ਨਾਮ ਤੇ ਕੋਈ ਦੱਸਣਾ ਨਹੀਂ ਕਰਦੀ ਹੈ ਨਹੀਂ ਤੁਸੀਂ ਤੁਸੀਂ ਸਰਕਾਰੀ ਅਫਸਰ ਹੋ ਹਾਂ ਹਾਂਜੀ ਹਾਂ ਤੇ ਫਿਰ ਸਰਕਾਰੀ ਅਫਸਰ ਆਪਣਾ ਨਾਮ ਦੱਸੇ ਤੁਹਾਨੂੰ ਕਿਹਨੇ ਅਥਾਰਟੀ ਦਿੱਤੀ ਹੈ ਫਲੈਕਸ ਲਾਣ ਦੀ ਫਲੈਕਸ ਤੋਂ ਦੇਖੋ ਨਹੀਂ اچھا ਇੱਕ ਮਤ ਆ ਕੰਦ ਸਰਕਾਰੀ ਆ ਇੱਕ ਕੰਦ ਸਰਕਾਰੀ ਆ ਇਹਦੇ ਬਾਰੇ ਤੁਹਾਨੂੰ ਨਹੀਂ ਸਾਡੇ ਘਰ ਸਰਕਾਰੀ ਨਹੀਂ ਉਹਨਾਂ ਦੇ ਘਰ ਦੀ ਕੰਦ ਹੈ ਜੀ ਸਰਕਾਰੀ ਸਾਹਿਬ اچھا ਮੈਂ ਮੇਰੇ ਮਾਸਟਰ ਜੀ ਦੇ ਘਰ ਦੀ ਕੰਦ ਆ ਉਹ ਉਹ ਖੜਿਆ ਤੁਸੀਂ ਫਲੈਕਸ ਕਿਵੇਂ ਲਾਇਆ ਬਈ ਕੋਈ ਨਹੀਂ ਬੰਦੀ ਹੋ ਰਹੀ ਇਹ ਫਿਰ ਲਾਓ ਵਾਪਸ ਦੋ ਆ ਬਸੇ ਅਸੀਂ ਤੇ ਇਹ ਥਨੇ ਟੱਕ ਲਾਓ ਵਾਪਸ ਲਾਓ ਫਲੈਕਸ ਲਾਓ ਵਾਪਸ ਪਰ 1 ਮਿੰਟ ਮੈਂ ਮੰਨ ਲਿਆ ਕੋਈ ਗੱਲ ਹੋ ਗਿਆ ਠੀਕ ਨਾ ਲੈ ਗਏ ਤੁਹਾਨੂੰ ਪੁਲੇਖਾ ਕਾਂਗਸ ਦਾ ਹੀ ਲੱਗ ਰਿਹਾ ਮੈਂ ਸਰਕਾਰ ਤੋਂ ਹੀ ਪੁੱਛ ਰਿਹਾ ਸਰਕਾਰ ਦੀ ਪੰਜਾਬ ਸਰਕਾਰ ਦੀ ਪਰਮਿਸ਼ਨ ਲੱਗੀ ਹੈ ਸਾਡੇ ਬੋਰਡ ਪਾੜੇ ਇਹਨਾਂ ਨੇ ਆਹ ਦੇਖੋ ਅੱਛਾ ਕੜੇ ਤੁਸੀਂ ਦੱਸੋ ਪਰਮਿਸ਼ਨ ਆ ਕਿਉਂ ਕਿਉਂ ਪਾੜ ਰਹੇ ਹੋ ਤੁਸੀਂ ਪਾੜ ਰਹੇ ਉਹ ਕਸੇ ਉਹ ਜਿਹੇ ਇੱਕ ਮਟ ਇੱਕੋ ਟੁਲੇ ਖਾ ਖੜਾ ਨਾ ਜੇ ਮੈਨੂੰ ਸਮਝਾਓ ਇਹ ਤਾਂ ਭਲੇਖਾ ਖੜਾ ਲੱਗਿਆ ਇਹਨਾਂ ਕੋਈ ਬੇਤਾ ਲੱਗਾ ਨਾ ਇਹ ਤੁਹਾਡੀ ਗਲਤੀ ਹੈ ਤੁਸੀਂ ਰੋਕਿਆ ਨਹੀਂ ਤੁਸੀਂ ਰੋਕਿਆ ਕਿਉਂ ਨਹੀਂ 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 ਫਿਰ ਜੇ ਦਾ ਮਤਲਬ ਤੁਹਾਡੀ ਕਾਂਗਰਸ ਦਾ ਭਲੇਖਾ ਲੱਗਿਆ ਅੱਜ ਤੱਕ ਤੁਸੀਂ ਆਮ ਆਦਮੀ ਦੀ ਪਾਰਟੀ ਦਾ ਫਲੈਕਸ ਲਾਇਆ ਪਾਰਟੀ ਦੀ ਗੱਲ ਨਹੀਂ ਆ ਮੇਰੀ ਮੇਰਾ ਮਸਲਾ ਗਲਤੀ ਦਾ ਨਹੀਂ ਆ ਮੇਰਾ ਮਤਲਬ ਮਸਲਾ ਇਹ ਆ ਕਿ ਤੁਸੀਂ ਕਾਂਗਰਸ ਪਾਰਟੀ ਦੇ ਫਲੈਕਸ ਲਾਣੇ ਬੰਦ ਕਰੋ ਹਰ ਜਗ੍ਹਾ ਤੁਸੀਂ ਕਾਂਗਰਸ ਪਾਰਟੀ ਦੇ ਫਲੈਕਸ ਲਾ ਰਹੇ ਹੋ ਇਹ ਤਾਂ ਸਰ ਮੈਂ ਆ ਗਿਆ ਸਾਹਮਣੇ ਤੁਸੀਂ ਲਾਤਾ ਮੈਂ ਮੰਨ ਮੈਂ ਅੰਡਰਸਟੈਂਡ ਨਹੀਂ ਆ मैं सरकार ने कहा कांग्रेस लाओ हर जगह और वो भी अपना एक भैन बहरों आईया को लागे मैं सीआरपीएफ को आपके पास कोई अथॉरिटी है वैसे बताओ फ्लैक्स उतारने लगे आपको तो सिक्योरिटी का काम है ना? ना आप ना आपका काम तो नहीं हटाना आप सिक्योरिटी इनको मना करो हमारा ये काम नहीं है सिक्योरिटी का ਅਗਰ ਹਮ ਕਹੀ ਉਹ ਕਰਤੇ ਹੈ ਭਾਈ ਹੁਣ ਬੇਨਤੀ ਹੈ ਤਾਂ ਦੇ ਇਹ ਕੰਮ ਨਾ ਕਰੋ ਤੁਸੀਂ ਰਿਸਪੋਨਸੀਬਲ ਅਫਸਰ ਹੋ ਮੈਂ ਕਹਿਆ ਹਾਂਜੀ ਮੈਂ ਕਹਿਆ ਨਹੀਂ ਤੇ ਫਿਰ ਤੁਸੀਂ ਕੰਮ ਇਹ ਫਲੈਕਸ ਲਾਣ ਦਾ ਤੁਹਾਨੂੰ ਕਿੰਨੇ ਹੱਕ ਦਿੱਤਾ ਤੁਸੀਂ ਆਸ਼ੂ ਤੇ ਫਲੈਕਸ ਲਾਣੇ ਸਾਰੇ ਨਹੀਂ ਫਿਰ ਇਹ ਕਿੰਨੇ ਲਾਇਆ ਫਲੈਕਸ ਕਿਉਂ ਲਾਇਆ ਮੈਨੂੰ ਕਿਹਾ ਲੈ ਕੇ ਤੁਹਾਨੂੰ ਭਲੇਖਾ ਕਾਂਗਰਸ ਦਾ ਹੀ ਲੱਗਦਾ ਤੁਸੀਂ ਦੱਸੋ ਆਪ ਕਿਉਂ ਕਿਉਂ ਪਾੜ ਰਹੇ ਹੋ ਇਹਦਾ ਮਤਲਬ ਤੁਹਾਡੀ ਕਾਂਗਰਸ ਦਾ ਭਲੇਖਾ ਲੱਗਿਆ ਅੱਜ ਤੱਕ ਤੁਸੀਂ ਆਮ ਆਦਮੀ ਦੇ ਪਾਰਟੀ ਦਾ ਕਿਹੜਾ ਫਲੈਕਸ ਲਾਇਆ ਤਾਂ ਫਿਰ ਆ ਨਾਇਆ ਵੀ ਹੋਣਾ ਤੁਸੀਂ ਮੇਰੇ ਸਾਹਮਣੇ ਲਾ ਤਾਂ ਨੂੰ ਪਤਾ ਨਹੀਂ ਨੂੰ ਨਾ ਦਿੰਦੇ ਤੁਸੀਂ ਰਿਸਪੌਂਸ ਤੁਸੀਂ ਹੀ ਨਾਲ ਰਿਸਪੌਂਸਿਬਲ ਉਹਨਾਂ ਨੂੰ ਨਹੀਂ ਪਤਾ ਮੈਂ ਤਾਂ ਆ ਲਾਇਆ ਜੀ ਨੀ ਨਾਮ ਤੇ ਕੋਈ ਦੱਸਣਾ ਵੀ ਕਰਦੀ ਹੈ ਤੁਸੀਂ ਤੁਸੀਂ ਸਰਕਾਰੀ ਅਫਸਰ ਹੋ ਹਾਂ ਹਾਂ ਜੀ ਹਾਂ ਤੇ ਫਿਰ ਸਰਕਾਰੀ ਅਫਸਰ ਆਪਣਾ ਨਾਮ ਦੱਸੇ ਤੁਹਾਨੂੰ ਕਿਹਨੇ ਅਥਾਰਟੀ ਦਿੱਤੀ ਹੈ ਫਲੈਕਸ ਲਾਉਣ ਦੀ ਲੈਕਸ ਤੋਂ ਕੋਈ ਨਹੀਂ اچھا ਇੱਕ ਮਤ ਹਾਂ ਹਾਂ ਕੰਦ ਸਰਕਾਰੀ ਆ ਇੱਕ ਕੰਦ ਸਰਕਾਰੀ ਆ ਇਹਦੇ ਬਾਰੇ ਤੁਹਾਨੂੰ ਨਹੀਂ ਪਤਾ ਸਾਡੇ ਘਰ ਸਰਕਾਰੀ ਨਹੀਂ ਉਹਨਾਂ ਦੇ ਘਰ ਦੀ ਕੰਦ ਹੈ ਜੀ ਸਰਕਾਰੀ ਸਾਹਿਬ اچھا ਮੈਂ ਮੇਰੇ ਮਾਸਟਰ ਜੀ ਦੇ ਘਰ ਦੀ ਕੰਦ ਆ ਉਹ ਉਹ ਖੜਿਆ ਤੁਸੀਂ ਫਲੈਕਸਰ ਮੈ ਲਾਇਆ ਭਾਈ ਕੋਈ ਨਹੀਂ ਕੋਈ ਹੋ ਰਿਹਾ ਇਹ ਫਿਰ ਲਾਓ ਵਾਪਸ ਦੋ ਆਸੇ ਇੱਕ ਥਾਂ ਨਹੀਂ ਲਾਓ ਵਾਪਸ ਲਾਓ ਫਲੈਕਸਰ ਲਾਓ ਵਾਪਸ ਪਰ ਇੱਕ ਮਿੰਟ ਮੈਂ ਮੰਨ ਲਿਆ ਕੋਈ ਗੱਲ ਹੋ ਗਿਆ ਠੀਕ ਨਾ ਲੈ ਗਏ ਤੁਹਾਨੂੰ ਭੁਲੇਖਾ ਕਾਂਗਸ ਦਾ ਹੀ ਲੱਗ ਰਿਹਾ ਮੈਂ ਸਰਕਾਰ ਤੋਂ ਹੀ ਪੁੱਛ ਰਿਹਾ ਸਰਕਾਰ ਜੀ ਪੰਜਾਬ ਸਰਕਾਰ ਦੀ ਪਰਮਿਸ਼ਨ ਲੱਗੀ ਹੈ ਸਾਡੇ ਬੋਰਡ ਪਾੜੇ ਇਹਨਾਂ ਨੇ ਆਹ ਦੇਖੋ ਅੱਛਾ ਕੜੇ ਆਹ ਦੇਖੋ ਤੁਸੀਂ ਦੱਸੋ ਪਰਮਿਸ਼ਨ ਆਪ ਕਿਉਂ ਕਿਉਂ ਪਾੜ ਰਹੇ ਹੋ ਇਹਨਾਂ ਨੇ ਪਾੜ ਰਹੇ ਨੇ ਉਹ ਬਸ ਤੁਸੀਂ ਇਹ ਕਿ ਮੈਂ ਇੱਕ ਮਟ ਇੱਕ ਮਟ ਪਲੇਖਾ ਕਾਦਾ ਲੱਗਿਆ ਮੈਨੂੰ ਸਮਝਾਓ ਇਹ ਤਪਲੇਖਾ ਕਾਦਾ ਲੱਗਿਆ ਇਹਨਾਂ ਕੋਈ ਵੇਸਾ ਲੱਗਿਆ ਨਾ ਇਹ ਤੁਹਾਡੀ ਗਲਤੀ ਹੈ ਤੁਸੀਂ ਰੋਕਿਆ ਨਹੀਂ ਤੁਸੀਂ ਰੋਕਿਆ ਕਿਉਂ ਨਹੀਂ ਨਹੀਂ ਪਰ ਕੋਈ ਇਹਦਾ ਮਤਲਬ ਤੁਸੀਂ ਕਾਂਗਰਸ ਦਾ ਪਲੇਖਾ ਲੱਗਿਆ ਅੱਜ ਤੱਕ ਤੁਸੀਂ ਆਮ ਆਦਮੀ ਦੀ ਪਾਰਟੀ ਦਾ ਕਿਹੜਾ ਫਲੈਕਸ ਲਾਇਆ ਤਾਰੀ ਦੀ ਗੱਲ ਨਹੀਂ ਆ ਮੇਰੀ ਮੇਰਾ ਮਸਲਾ ਗਲਤੀ ਦਾ ਨਹੀਂ ਆ ਮੇਰਾ ਮਤਲਬ ਮਸਲਾ ਇਹ ਆ ਕਿ ਤੁਸੀਂ ਕਾਂਗਰਸ ਪਾਰਟੀ ਦੇ ਫਲੈਕਸ ਲਾਉਣੇ ਬੰਦ ਕਰੋ ਹਰ ਜਗ੍ਹਾ ਤੁਸੀਂ ਕਾਂਗਰਸ ਪਾਰਟੀ ਦੇ ਫਲੈਕਸ ਲਾ ਰਹੇ ਹੋ ਇਹਦੇ ਫਿਰ ਮੈਂ ਆ ਗਿਆ ਸਾਹਮਣੇ ਤੁਸੀਂ ਲਾਤਾ ਨਾ ਮੈਂ ਸਮਝ ਨਹੀਂ ਆ मैं सबकार ने यह वा भी एक काम से फ्लैक्स लाओ हर जगह और वो भी अपना एक भैन बहरों आई हैं मैडम सीआरपीएफ को आपके पास कोई अथॉरिटी है वैसे बताओ फ्लैक्स उतारने आपको तो सिक्योरिटी का काम है ना इ, इ, आप इनको मना करो परमिशन होगा ना हाँ आपने सिक्योरिटी देनी है हाँ हटा पर आपका काम तो नहीं हटान आप सिक्योरिटी इनको मना करो नहीं हमारा ये काम नहीं है सिक्योरिटी को ਅਗਰ ਹਮ ਕਈ ਉਹ ਕਰਤੇ ਹਤਾ ਜੀ ਹੁਣ ਬੇਨਤੀ ਆ ਤੁਹਾਡੇ ਨੂੰ ਇਹ ਕੰਮ ਨਾ ਕਰੋ